ਬਹੁਤ ਹੀ ਪੁਰਾਣੇ ਸਮੇਂ ਦੀ ਗੱਲ ਆ। ਕਿਸੇ ਪਿੰਡ ਦੇ ਬਾਹਰ ਇੱਕ ਬਹੁਤ ਵੱਡਾ ਪਿੱਪਲ ਦਾ ਦਰਖਤ ਸੀ, ਜਿਹਦੀ ਛਾਂ ਦੇ ਵਿੱਚ ਇੱਕ ਫਕੀਰ ਬੈਠਿਆ ਕਰਦੇ ਸੀ। ਉਹ ਫਕੀਰ ਬਹੁਤ ਜ਼ਿਆਦਾ ਗਿਆਨੀ ਤੇ ਸ਼ਾਂਤ ਸੁਭਾਅ ਦਾ ਸੀ। ਉਹਨਾਂ ਦੀ ਦਿਨਚਰਿਆ ਜਿਹੜੀ ਸੀ ਧਿਆਨ ਕਰਨਾ, ਪ੍ਰਾਰਥਨਾ ਕਰਨੀ ਤੇ ਜਿਹੜੇ ਲੋਕ ਉਹਨਾਂ ਕੋਲ ਜ਼ਰੂਰਤਮੰਦ ਆਉਂਦੇ ਸੀ ਉਹਨਾਂ ਦੀ ਮਦਦ ਕਰਨੀ। ਪਿੰਡ ਦੇ ਲੋਕ ਵੀ ਉਹਨਾਂ ਦੀ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ। ਸਮੇਂ-ਸਮੇਂ ਦੇ ਨਾਲ ਉਹਨਾਂ ਨੂੰ ਭੋਜਨ ਪਾਣੀ ਦੇ ਕੇ ਉਹ ਜਾਂਦੇ ਸੀ। ਫਕੀਰ ਨੂੰ ਫਿਰ ਵੀ ਕਿਸੇ ਚੀਜ਼ ਦੀ ਕੋਈ ਲਾਲਸਾ ਨਹੀਂ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਸੀ ਹੈਗੀ। ਉਹ ਉਹਨਾਂ ਨੂੰ ਜੋ ਵੀ ਮਿਲਦਾ ਉਹਦੇ ਨਾਲ ਸੰਤੁਸ਼ਟ ਰਹਿੰਦੇ ਸੀ। ਹਰ ਰੋਜ਼ ਐਸੇ ਤਰ੍ਹਾਂ ਹੀ ਹੁੰਦਾ। ਕਈ ਲੋਕ ਫਕੀਰਾਂ ਦੇ ਕੋਲ ਆਉਂਦੇ, ਆਪਣੀ ਸਮੱਸਿਆ ਲੈ ਕੇ ਆਉਂਦੇ, ਉਹ ਦੁਖੀ ਆਉਂਦੇ ਤੇ ਖੁਸ਼ ਹੋ ਕੇ ਚਲੇ ਜਾਂਦੇ। ਇੱਕ ਦਿਨ ਫਕੀਰ ਆਪਣੀ ਚਾਰਪਾਈ ਤੇ ਬੈਠੇ ਹੋਏ ਸੀ ਕਿ ਅਚਾਨਕ ਉਹਨਾਂ ਦੀ ਨਿਗਾਹ ਸਾਹਮਣੇ ਇੱਕ ਦ੍ਰਿਸ਼ ਤੇ ਗਈ। ਫਕੀਰਾਂ ਨੇ ਦੇਖਿਆ ਇੱਕ ਕੁੱਤਾ ਤੇ ਇੱਕ ਕਾਂ ਆਪਸ ਦੇ ਵਿੱਚ ਲੜ ਰਹੇ ਆ। ਕੁੱਤਾ ਭੁੱਖਾ ਸੀ ਤੇ ਜ਼ਮੀਨ ਤੇ ਇੱਕ ਰੋਟੀ ਦੇ ਟੁਕੜੇ ਨੂੰ ਖਾਣ ਦੀ ਕੋਸ਼ਿਸ਼ ਜਿਹੜਾ ਸੀ ਕਰ ਰਿਹਾ ਸੀ, ਲੇਕਿਨ ਉਸੇ ਵੇਲੇ ਪਤਾ ਹੀ ਨਹੀਂ ਇੱਕ ਕਾਂ ਜਿਹੜਾ ਉੜਦਾ ਹੋਇਆ ਉੱਥੇ ਆਇਆ। ਉਹ ਵੀ ਜਿਹੜਾ ਸੀ ਉਸ ਰੋਟੀ ਨੂੰ ਖਾਣ ਦੀ ਜਿਹੜੀ ਕੋਸ਼ਿਸ਼ ਕਰਨ ਲੱਗ ਪਿਆ। ਉਸ ਰੋਟੀ ਤੇ ਉਸ ਕਾਂ ਨੇ ਵੀ ਆਪਣਾ ਹੱਕ ਜਤਾਇਆ ਤੇ ਕੁੱਤੇ ਨੇ ਵੀ। ਹੁਣ ਇਹ ਘਮਸਾਨ ਚੱਲ ਪਿਆ। ਜਿੱਦਾਂ ਹੀ ਕਾਂ ਰੋਟੀ ਕੋਲ ਆਉਂਦਾ, ਉਹ ਖਾਣ ਦੀ ਕੋਸ਼ਿਸ਼ ਕਰਦਾ, ਕੁੱਤਾ ਉਹਦੇ ਉੱਤੇ ਭੌਂਕਣ ਲੱਗ ਪੈਂਦਾ ਤੇ ਉਹਨੂੰ ਡਰਾ ਕੇ ਭਜਾ ਦਿੰਦਾ। ਕਾਂ ਨੇ ਬਾਰ-ਬਾਰ ਕੋਸ਼ਿਸ਼ ਕੀਤੀ ਪਰ ਉਹ ਅਸਫਲ ਰਿਹਾ। ਕਾਂ ਨੇ ਬਹੁਤ ਵਾਰ ਕੋਸ਼ਿਸ਼ ਕੀਤੀ, ਇਹ ਸਿਲਸਿਲਾ ਕਈ ਵਾਰ ਚੱਲਿਆ, ਪਰ ਅਖੀਰ ਕਾਂ ਹਾਰ ਗਿਆ। ਉਹ ਡਰ ਗਿਆ ਸ਼ਾਇਦ ਤੇ ਉਸ ਰੋਟੀ ਨੂੰ ਉੱਥੇ ਹੀ ਛੱਡ ਕੇ ਭੁੱਖਾ ਹੀ ਉੱਥੋਂ ਜਿਹੜਾ ਉਹ ਉੱਡ ਗਿਆ। ਤੇ ਬਾਅਦ ਵਿੱਚ ਉਸ ਕੁੱਤੇ ਨੇ ਉਹ ਰੋਟੀ ਜਿਹੜੀ ਸੀ ਉਹ ਸਾਰੀ ਦੀ ਸਾਰੀ ਜਿਹੜੀ ਖਾ ਲਈ ਤੇ ਮੁਸਕਰਾਉਂਦਾ ਹੋਇਆ ਇੱਕ ਪਾਸੇ ਨੂੰ ਚਲਾ ਗਿਆ। ਉਹ ਫਕੀਰ ਕੋਲ ਬੈਠਾ ਸਭ ਕੁਝ ਦੇਖ ਰਿਹਾ ਸੀ। ਫਕੀਰ ਹੱਸਣ ਲੱਗਾ, ਥੋੜਾ ਮੁਸਕਰਾਏ ਤੇ ਸੋਚਣ ਲੱਗੇ, ਇਹ ਦੁਨੀਆ ਦਾ ਨਿਯਮ ਆ ਤੇ ਹੁਣ ਦੇ ਸਮੇਂ ਦਾ ਇਹੋ ਹੀ ਨਿਯਮ ਆ ਕਿ ਜੋ ਡਰ ਗਿਆ ਤੇ ਉਹ ਜਿਹੜਾ ਵਾ ਉਹਨੂੰ ਕੁਝ ਨਹੀਂ ਮਿਲਦਾ। ਫਕੀਰ ਕਾਫੀ ਦੇਰ ਤੋਂ ਇਹ ਸਭ ਦੇਖ ਰਹੇ ਸੀ। ਫਕੀਰ ਨੂੰ ਕਾਂ ਤੇ ਜਿਹੜਾ ਉਹ ਤਰਸ ਆ ਗਿਆ। ਉਹਨਾਂ ਨੇ ਆਪਣੀ ਝੋਲੀ ਦੇ ਵਿੱਚੋਂ ਇੱਕ ਰੋਟੀ ਕੱਢੀ ਤੇ ਉਹ ਜਿਹੜਾ ਉਹਨੂੰ ਅਸਮਾਨ ਵੱਲ ਜਿਹੜੀ ਉਛਾਲ ਦਿੱਤੀ। ਕਾਂ ਇਹਨੂੰ ਹਵਾ ਵਿੱਚ ਹੀ ਫੜ ਲਵੇ ਤੇ ਖਾ ਲਵੇ। ਫਕੀਰ ਨੂੰ ਤਰਸ ਜੋ ਆ ਗਿਆ ਸੀ, ਉਹਨਾਂ ਸੋਚਿਆ ਕਾਂ ਖਾ ਕੇ ਆਪਣਾ ਢਿੱਡ ਭਰ ਲਵੇ। ਕਾਂ ਤੋਂ ਰੋਟੀ ਨਾ ਫੜ ਹੋਈ ਤੇ ਜਿੱਦਾਂ ਹੀ ਰੋਟੀ ਜ਼ਮੀਨ ਤੇ ਡਿੱਗੀ, ਕੁੱਤਾ ਜਿਹੜਾ ਉਸ ਰੋਟੀ ਵੱਲ ਨੂੰ ਦੌੜਿਆ, ਝਪਟਿਆ ਤੇ ਉਹਨੇ ਇੱਕ ਹੀ ਪਲ ਵਿੱਚ ਉਹ ਰੋਟੀ ਵੀ ਖਾ ਲਈ ਤੇ ਉਹ ਕਾਂ ਵਿਚਾਰਾ ਫਿਰ ਭੁੱਖੇ ਦਾ ਭੁੱਖਾ ਰਹਿ ਗਿਆ, ਮਾਯੂਸ ਹੋ ਕੇ ਫਿਰ ਉੱਥੋਂ ਉੱਡ ਗਿਆ। ਫਕੀਰ ਨੂੰ ਕਾਂ ਤੇ ਬੜਾ ਤਰਸ ਆਇਆ। ਫਕੀਰ ਨੇ ਇੱਕ ਗਹਿਰੀ ਜਿਹੜੀ ਸਾਹ ਲਈ ਤੇ ਮਨ ਵਿੱਚ ਸੋਚਿਆ ਵੀ ਜਿਹੜਾ ਡਰਦਾ ਉਹ ਪਿੱਛੇ ਰਹਿ ਜਾਂਦਾ ਤੇ ਜਿਹੜਾ ਹਿੰਮਤ ਕਰਦਾ ਉਹਨੂੰ ਹੀ ਸਫਲਤਾ ਮਿਲਦੀ ਆ। ਜਿਹੜਾ ਆਪਣੇ ਡਰ ਨੂੰ ਆਪਣੇ ਅੰਦਰੋਂ ਕੱਢ ਕੇ ਹਿੰਮਤ ਕਰਕੇ ਕਿਸੇ ਵੀ ਕੰਮ ਨੂੰ ਕਰਨ ਦੀ ਕੋਸ਼ਿਸ਼ ਕਰਦਾ, ਉਹਨੂੰ ਸਫਲਤਾ ਮਿਲਦੀ ਆ। ਅਗਲੇ ਦਿਨ ਕਾਂ ਭੋਜਨ ਦੀ ਤਲਾਸ਼ ਵਿੱਚ ਫਿਰ ਨਿਕਲਿਆ, ਲੇਕਿਨ ਇਸ ਵਾਰ ਕਾਂ ਨੇ ਸੋਚ ਲਿਆ ਸੀ ਕਿ ਉਹ ਡਰ ਕੇ ਪਿੱਛੇ ਨਹੀਂ ਹਟੇਗਾ। ਅੱਜ ਉਹ ਕਿਤਿਓਂ ਨਾ ਕਿਤਿਓਂ ਆਪਣੇ ਭੋਜਨ ਦਾ ਇੰਤਜ਼ਾਮ ਜਿਹੜਾ ਵਾ ਉਹ ਜ਼ਰੂਰ ਕਰੇਗਾ, ਚਾਹੇ ਸਾਹਮਣੇ ਜਿੱਡੀ ਮਰਜ਼ੀ ਕੋਈ ਪਰੇਸ਼ਾਨੀ ਹੋਵੇ। ਕਾਂ ਉੱਡਦਾ ਰਿਹਾ, ਉੱਡਦਾ ਰਿਹਾ ਤੇ ਉੱਡਦੇ ਦੀ ਨਿਗਾਹ ਇੱਕ ਖੇਤ ਦੇ ਵਿੱਚ ਪਈ, ਜਿਹਦੇ ਵਿੱਚ ਇੱਕ ਕਿਸਾਨ ਨੇ ਉਗਾਉਣ ਵਾਸਤੇ ਦਾਣੇ ਸਿੱਟੇ ਹੋਏ ਸੀ ਤੇ ਕੋਲ ਹੀ ਕੁਝ ਮੁਰਗੀਆਂ ਉਹ ਵੀ ਉਹਨਾਂ ਦਾਣਿਆਂ ਨੂੰ ਖਾ ਰਹੀਆਂ ਸੀ। ਪਹਿਲਾਂ ਤਾਂ ਕਾਂ ਜਿਹੜਾ ਸੀ ਉਹਦੇ ਮਨ ਵਿੱਚ ਡਰ ਆਇਆ ਬਈ ਕਿਤੇ ਮੁਰਗੀਆਂ ਮੇਰੇ ਤੇ ਹਮਲਾ ਹੀ ਨਾ ਕਰ ਦੇਣ, ਮੈਨੂੰ ਜ਼ਖਮੀ ਨਾ ਕਰ ਦੇਣ, ਹੋ ਸਕਦਾ ਮੈਨੂੰ ਦਾਣੇ ਖਾਣ ਹੀ ਨਾ ਦੇਣ। ਪਰ ਫੇਰ ਵੀ ਕਾਂ ਨੇ ਆਪਣੇ ਡਰ ਤੇ ਜਿਹੜਾ ਸੀ ਉਹ ਕਾਬੂ ਪਾਇਆ ਤੇ ਹਿੰਮਤ ਜੁਟਾਈ। ਉਹ ਥੱਲੇ ਉਤਰਿਆ ਤੇ ਆਪਣੇ ਲਈ ਉਹ ਦਾਣੇ ਇਕੱਠੇ ਕਰਨ ਲੱਗ ਪਿਆ। ਜਦੋਂ ਕਾਂ ਦਾ ਢਿੱਡ ਭਰ ਗਿਆ, ਉਹ ਬੜਾ ਖੁਸ਼ ਹੋਇਆ। ਉਹ ਸੋਚਣ ਲੱਗਾ, ਉਹਨੂੰ ਪਹਿਲੀ ਵਾਰ ਇਹ ਮਹਿਸੂਸ ਹੋਇਆ ਕਿ ਜੇਕਰ ਉਹ ਡਰ ਛੱਡ ਦੇਵੇ ਤਾਂ ਉਹਨੂੰ ਕੋਈ ਰੋਕ ਨਹੀਂ ਸਕਦਾ। ਉਹਨੇ ਖੁਸ਼ੀ-ਖੁਸ਼ੀ ਆਪਣਾ ਢਿੱਡ ਭਰਿਆ ਤੇ ਉੱਡ ਕੇ ਸਾਹਮਣੇ ਇੱਕ ਦਰਖਤ ਦੀ ਡਾਲ ਤੇ ਜਾ ਬੈਠਾ। ਉਧਰ ਦੂਜੇ ਪਾਸੇ ਉਹ ਕੁੱਤਾ ਜਿਹਨੇ ਉਸ ਕਾਂ ਨੂੰ ਭਜਾ ਦਿੱਤਾ ਸੀ ਤੇ ਰੋਟੀ ਸਾਰੀ ਖਾ ਲਈ ਸੀ, ਜਿਹੜਾ ਦੂਸਰਿਆਂ ਤੋਂ ਖੋਹ ਕੇ ਹੀ ਖਾਂਦਾ ਸੀ, ਅਚਾਨਕ ਉਹਦੇ ਦਿਲ ਵਿੱਚ ਪਰਿਵਰਤਨ ਆ ਗਿਆ। ਉਹ ਬੈਠਾ ਸੋਚਦਾ ਵੀ ਜੇਕਰ ਮੈਂ ਲਾਲਚ ਛੱਡ ਦੇਵਾਂ, ਸਾਰਿਆਂ ਦੇ ਨਾਲ ਪ੍ਰੇਮ ਪਿਆਰ ਦੇ ਨਾਲ ਰਵਾਂ, ਤੇ ਸ਼ਾਇਦ ਮੈਨੂੰ ਵੀ ਬਿਨਾਂ ਕਿਸੇ ਲੜਾਈ ਝਗੜੇ ਤੋਂ ਰੋਜ਼ ਭੋਜਨ ਖਾਣ ਨੂੰ ਮਿਲ ਸਕਦਾ। ਅਗਲੇ ਦਿਨ ਉਹ ਕੁੱਤਾ ਪਿੰਡ ਤੋਂ ਬਾਹਰ ਘੁੰਮ ਰਿਹਾ ਸੀ। ਉਹਨੇ ਦੇਖਿਆ ਵੀ ਛੋਟੇ-ਛੋਟੇ ਲੜਕੇ ਆਪਸ ਵਿੱਚ ਬੈਠੇ ਹੋਏ ਇਕੱਠੇ ਕੁਝ ਖਾਣ ਲੱਗੇ ਆ। ਉਹ ਕੁੱਤਾ ਵੀ ਉਹਨਾਂ ਦੇ ਕੋਲ ਜਾ ਕੇ ਪਿਆਰ ਦੇ ਨਾਲ ਪੂਛ ਹਿਲਾਉਣ ਲੱਗ ਪਿਆ। ਬੱਚਿਆਂ ਨੇ ਵੀ ਉਸ ਕੁੱਤੇ ਨੂੰ ਪਿਆਰ ਕੀਤਾ, ਪਿਆਰ ਦੇ ਨਾਲ ਉਹਦੀ ਪਿੱਠ ਤੇ ਹੱਥ ਫੇਰਿਆ ਤੇ ਆਪਣੀ ਥਾਲੀ ਦੇ ਵਿੱਚੋਂ ਉਹਨੂੰ ਰੋਟੀ ਖਾਣ ਨੂੰ ਦੇ ਦਿੱਤੀ। ਇਹ ਦੇਖ ਕੇ ਕੁੱਤੇ ਦੀਆਂ ਅੱਖਾਂ ਜਿਹੜੀਆਂ ਸੀ ਉਹ ਚਮਕ ਗਈਆਂ।
ਉਹਨੂੰ ਵੀ ਇਹਨਾਂ ਤੋਂ ਪਿਆਰ ਮਿਲਿਆ, ਮਿੱਤਰਤਾ ਮਿਲੀ ਤੇ ਹੁਣ ਉਹਨੇ ਸੋਚ ਲਿਆ ਕਿ ਪਿਆਰ ਬਦਲੇ ਹਮੇਸ਼ਾ ਪਿਆਰ ਹੀ ਮਿਲਦਾ, ਤੇ ਉਹਨੇ ਆਪਣਾ ਲਾਲਚ ਤੇ ਖੋਹਣ ਦੀ ਆਦਤ ਜਿਹੜੀ ਸੀ ਉਹਨੂੰ ਜਿਹੜਾ ਉਹਨੇ ਛੱਡ ਦਿੱਤੀ। ਫਕੀਰ ਅੱਜ ਵੀ ਇਹ ਸਭ ਕੁਝ ਹੁੰਦਾ ਦੇਖ ਰਿਹਾ ਸੀ। ਫਕੀਰ ਮੁਸਕਰਾਉਂਦੇ ਹੋਏ ਕਹਿਣ ਲੱਗੇ ਕਿ ਦੇਖੋ, ਇੱਕ ਨੇ ਡਰ ਛੱਡਿਆ, ਮਿਹਨਤ ਕੀਤੀ ਤੇ ਉਹਨੂੰ ਢਿੱਡ ਭਰ ਕੇ ਭੋਜਨ ਮਿਲਿਆ। ਦੂਸਰੇ ਨੇ ਲਾਲਚ ਛੱਡਿਆ, ਹੰਕਾਰ ਛੱਡਿਆ, ਲੜਾਈ ਝਗੜਾ ਛੱਡਿਆ ਤੇ ਪਿਆਰ ਕਰਨਾ ਸ਼ੁਰੂ ਕੀਤਾ ਤੇ ਉਹਨੂੰ ਵੀ ਬੜੇ ਪਿਆਰ ਦੇ ਨਾਲ ਬਿਨਾਂ ਸੰਘਰਸ਼ ਤੋਂ ਭੋਜਨ ਮਿਲ ਗਿਆ। ਇਹੀ ਜੀਵਨ ਦਾ ਨਿਯਮ ਆ। ਜਿਹੜੇ ਆਪਣੇ ਅੰਦਰ ਬਦਲਾਵ ਕਰਦੇ ਰਹਿੰਦੇ ਆ, ਸਮੇਂ-ਸਮੇਂ ਤੇ ਜਿਹੜੇ ਮੌਜੂਦਾ ਸਮੇਂ ਦੇ ਨਾਲ ਚੱਲਣ ਦੀ ਕੋਸ਼ਿਸ਼ ਕਰਦੇ ਆ, ਉਹੀ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋ ਪਾਉਂਦੇ ਆ। ਜਿਹੜੇ ਚੰਗੇ ਗੁਣਾਂ ਨੂੰ ਅਪਣਾਉਂਦੇ ਆ ਤੇ ਬੁਰਾਈਆਂ ਨੂੰ ਦੂਰ ਕਰਦੇ ਆ, ਪਰਮਾਤਮਾ ਦੇ ਨੇੜੇ ਵੀ ਐਦਾਂ ਦੇ ਲੋਕ ਹੀ ਹੁੰਦੇ ਆ। ਇਹ ਸਭ ਕੁਝ ਫਕੀਰਾਂ ਦੇ ਕੋਲ ਬੈਠੇ ਜਿਹੜੇ ਸੀ ਪਿੰਡ ਦੇ ਕਈ ਲੋਕ ਵੀ ਦੇਖ ਰਹੇ ਸੀ। ਉਹ ਵੀ ਫਕੀਰਾਂ ਦੀਆਂ ਗੱਲਾਂ ਤੋਂ ਬੜੇ ਪ੍ਰਭਾਵਿਤ ਹੋਏ। ਉਹਨਾਂ ਦੇ ਵਿੱਚੋਂ ਇੱਕ ਬਜ਼ੁਰਗ ਨੇ ਕਿਹਾ, ਇਹ ਸਿਰਫ ਇੱਕ ਕਾਂ ਤੇ ਕੁੱਤੇ ਦੀ ਕਹਾਣੀ ਨਹੀਂ ਆ, ਇਹ ਸਾਡੀ ਇਨਸਾਨਾਂ ਦੀ ਕਹਾਣੀ ਵੀ ਆ। ਅਸੀਂ ਬਹੁਤ ਸਾਰੇ ਲੋਕ ਡਰਦੇ ਹਾਂ, ਡਰ ਦੇ ਕਾਰਨ ਅਸੀਂ ਅੱਗੇ ਨਹੀਂ ਵੱਧ ਪਾਉਂਦੇ, ਚੰਗੇ ਕੰਮਾਂ ਨੂੰ ਹੱਥ ਨਹੀਂ ਪਾਉਂਦੇ ਕਿ ਪਤਾ ਹੀ ਨਹੀਂ ਅਸੀਂ ਅਸਫਲ ਹੋ ਜਾਵਾਂਗੇ। ਕਿ ਕਈ ਲੋਕ ਲੜਾਈ ਝਗੜਾ ਜਾਂ ਖੋਹ ਕੇ ਖਾਣ ਵਿੱਚ ਵਿਸ਼ਵਾਸ ਰੱਖਦੇ ਆ। ਅਜਿਹੇ ਲੋਕ ਕਦੇ ਵੀ ਪੂਰੀ ਜ਼ਿੰਦਗੀ ਲਈ ਸਫਲ ਨਹੀਂ ਹੁੰਦੇ ਤੇ ਨਾ ਹੀ ਉਹਨਾਂ ਨੂੰ ਸਫਲਤਾ ਤੇ ਸੰਤੋਸ਼ ਮਿਲਦਾ ਵਾ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਵਾ ਕਿ ਡਰ ਛੱਡੋ, ਮਿਹਨਤ ਕਰੋ, ਆਪਣਾ ਹੱਕ ਲਓ। ਲਾਲਚ ਤੇ ਸਵਾਰਥ ਛੱਡ ਕੇ ਸਾਨੂੰ ਪ੍ਰੇਮ ਕਰਨਾ ਚਾਹੀਦਾ ਵਾ, ਪ੍ਰੇਮ ਦੇ ਨਾਲ ਵਿਵਹਾਰ ਕਰਨਾ ਚਾਹੀਦਾ ਵਾ। ਸਾਨੂੰ ਸਫਲਤਾ ਜ਼ਰੂਰ ਮਿਲੂਗੀ। ਜੀਵਨ ਦੇ ਵਿੱਚ ਸਮੇਂ-ਸਮੇਂ ਦੇ ਨਾਲ ਬਦਲਾਵ ਕਰੋ, ਮੰਜ਼ਿਲ ਤੁਹਾਡੇ ਕਦਮ ਖੁਦ ਜਿਹੜੀ ਸੀ ਉਹ ਚੁੰਮੇਗੀ। ਸਫਲਤਾ ਉਹਨਾਂ ਲੋਕਾਂ ਨੂੰ ਮਿਲਦੀ ਆ ਜਿਹੜੇ ਮਿਹਨਤ ਤੇ ਹਿੰਮਤ ਦੇ ਨਾਲ ਆਪਣੇ ਲਕਸ਼ ਵੱਲ ਵਧਦੇ ਆ। ਜੇਕਰ ਆਪਾਂ ਕਾਂ ਦੀ ਤਰ੍ਹਾਂ ਡਰ ਛੱਡ ਕੇ ਕੋਸ਼ਿਸ਼ ਕਰੀਏ, ਕੁੱਤੇ ਦੀ ਤਰ੍ਹਾਂ ਲਾਲਚ ਛੱਡ ਕੇ ਪ੍ਰੇਮ ਅਪਣਾਈਏ, ਤਾਂ ਇਹ ਹੋ ਹੀ ਨਹੀਂ ਸਕਦਾ ਕਿ ਅਸੀਂ ਜੀਵਨ ਵਿੱਚ ਸਫਲ ਨਾ ਹੋ ਸਕੀਏ। ਸੋ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ 'ਚ ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਸੋਹਣੀਆਂ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ। ਆਪਣਾ ਰੱਖਿਓ ਬਹੁਤ ਜ਼ਿਆਦਾ ਖਿਆਲ। ਰੱਬ ਰਾਖਾ।